ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧਰਮ ਚੌਧਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, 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 ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਜਿੰਦਾਬਾਦ।
ਅਸੀਂ ਪਹਿਲਾਂ ਵੀ ਸੜਕਾਂ ਤੇ ਸੀ, ਉਦੋਂ ਬਾਅਦ ਵੀ ਸੜਕਾਂ ਤੇ ਆ ਜਾਵਾਂਗੇ ਜੇ ਸਾਡਾ ਰੁਜ਼ਗਾਰ। ਕਿ ਸਾਡੇ ਨਿਰਮਲ ਸਿੰਘ ਕਾਮਰੇਡ ਜੀ ਨੇ ਸਾਡੀ ਬਹੁਤ ਮਦਦ ਕੀਤੀ।
ਨਹੀਂ ਜਾਣਦੇ ਆ ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਡ ਵੱਧਦੇ ਜਾਣੇ।
ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਾਥੀਓ,
ਉਹ ਤੁਹਾਡੇ ਸਾਹਮਣੇ ਆਪਣਾ ਇਨਕਲਾਬੀ ਗੀਤ ਰੱਖਣਗੇ। ਹੁਣ ਸਾਥੀ ਤਾਰਾ ਸਿੰਘ ਥੰਮੂਵਾਲ ਜੀ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਭਾਜੀ, ਇਹ ਜੋ ਮਲਸੀਆਂ ਵਿਖੇ ਅੱਜ ਧਰਨਾ ਲਗਾਇਆ ਜਾ ਰਿਹਾ, ਇਹ ਕਿਸ ਮਸਲੇ ਦੇ ਵਿੱਚ ਲਗਾਇਆ ਜਾ ਰਿਹਾ ਜੀ?
ਪਹਿਲਾਂ ਜੀ ਮੈਂ ਤੁਹਾਡੇ ਨਾਲ ਪ੍ਰੈਸ Ekta Lehar ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਆ ਗਰੀਬ ਲੋਕ ਜਿਹੜੇ ਦਸਾਂ ਨੌਹਾਂ ਦੀ ਕਿਰਤ ਕਰਕੇ ਖਾਣ ਵਾਲੇ ਆ, ਉਹਨਾਂ ਦੀ ਆਵਾਜ਼ ਜਿਹੜੀ ਆ ਆਮ ਲੋਕਾਂ ਤੱਕਰ ਤੇ ਪ੍ਰਸ਼ਾਸਨ ਤੱਕ ਪਹੁੰਚਦੀ ਕਰਨੀ ਆ। ਧੰਨਵਾਦ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਮੈਂ ਨਿਰਮਲ ਸਿੰਘ ਕਾਮਰੇਡ, ਜ਼ਿਲ੍ਹਾ ਪ੍ਰਧਾਨ ਦਿਹਾਤੀ ਮਜ਼ਦੂਰ ਸਭਾ। ਮੇਰੇ ਨਾਲ ਖੜੇ ਆ ਗੁਰਮੇਲ ਸਿੰਘ ਸੱਭਰਵਾਲ ਜੀ, ਦਲਬੀਰ ਸਿੰਘ ਸੱਭਰਵਾਲ ਜੀ ਸੌਰੀ, ਤੇ ਆਪਣੇ ਤਾਰਾ ਸਿੰਘ ਥੰਮੂਵਾਲ ਜੀ, ਜਸਪਾਲ ਸਿੰਘ ਜੱਸਾ ਜੀ, ਜਿਹੜੇ ਰੇਹੜੀ ਖੋਖਾ ਆਟੋ ਯੂਨੀਅਨ ਮਲਸੀਆਂ ਦੇ ਪ੍ਰਧਾਨ ਵਾ। ਸੋ ਮੇਰੇ ਨਾਲ ਸੋਨੂ ਭਲਵਾਨ ਜੀ। ਇਹ ਸਾਰੇ ਸਾਥੀ ਜਿਹੜੇ ਆ, ਇਹ ਜ਼ਿੰਮੇਵਾਰ ਬੰਦੇ ਆ। ਇਹਨਾਂ ਦੇ ਛੋਟੇ-ਮੋਟੇ ਕਾਰੋਬਾਰ ਇੱਥੇ ਰੇਹੜੀਆਂ ਲਾ ਕੇ, ਖੋਖੇ ਲਾ ਕੇ ਕੋਈ ਸਾਥੀ ਕਰਦੇ ਆ। ਤੇ ਪਿਛਲੇ ਦਿਨੀ ਇੱਕ ਅਨਾਉਂਸਮੈਂਟ ਹੋਈ ਵੀ ਜਿੱਦਾਂ ਇੱਕ ਫਰਮਾਨ ਜਾਰੀ ਕਰਨਾ ਹੋਵੇ ਵੀ ਤੁਸੀਂ ਇੰਨੀ ਤਰੀਕ ਤੱਕ ਆਪਣੇ ਖੋਖੇ ਚੱਕ ਲਓ, ਨਹੀਂ ਤਾਂ ਪੀਲਾ ਪੰਜਾ ਤੁਹਾਡੇ ਤੇ ਚੱਲੂਗਾ। ਇਹ ਸਾਡੇ ਗਰੀਬਾਂ ਜਿਹੜੇ ਲੋਕ ਲੰਮੇ ਸਮੇਂ ਤੋਂ ਇੱਥੇ ਆਪਣਾ ਰੁਜ਼ਗਾਰ ਚਲਾ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ, ਤੇ ਨਾਲ ਨਾਲ ਇਹ ਸਵੇਰ ਤੋਂ ਸਬਜ਼ੀ ਖਰੀਦ ਕੇ ਤੜਕੇ 3 ਵਜੇ ਜਾ ਕੇ ਤੇ ਸ਼ਾਮ ਦੇ 9 ਵਜੇ ਤੱਕ ਸਬਜ਼ੀ ਵੇਚਦੇ ਆ। ਇਹ ਸਾਰੇ ਇਲਾਕੇ ਨੂੰ, ਇਕੱਲੇ ਮਲਸੀਆਂ ਕਸਬੇ ਨੂੰ ਨਹੀਂ, ਸਾਰੇ ਇਲਾਕੇ ਨੂੰ ਸਬਜ਼ੀ ਲਿਆ ਕੇ ਦਿੰਦੇ ਆ, ਫਰੂਟ ਲਿਆ ਕੇ ਦਿੰਦੇ ਆ। ਮੈਂ ਸਮਝਦਾ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਜਿੱਥੇ ਦੇਸ਼ ਦੀ ਤਰੱਕੀ 'ਚ ਹਿੱਸਾ ਪਾਉਂਦੇ ਆ ਇਹ, ਆਏ ਦਿਨ ਟੈਕਸ ਦਿੰਦੇ ਆ ਇਹ, ਗੱਡੀਆਂ ਵਾਲਿਆਂ ਦਾ ਕੰਮ ਚੱਲਦਾ ਇਹਨਾਂ ਦੇ ਨਾਲ। ਸਾਡੇ ਭੁੱਖੇ ਬੱਚਿਆਂ ਨੂੰ ਰੋਟੀ ਪਹੁੰਚਦੀ ਇਹ ਕਰਦੇ ਆ, ਇਹਨਾਂ ਦਾ ਧੰਨਵਾਦੀ ਹੋਣ ਦੀ ਬਜਾਏ ਕੁਝ ਸ਼ਰਾਰਤੀ ਅਨਸਰ ਐਦਾਂ ਦੀਆਂ ਗੱਲਾਂ ਕਰਕੇ ਸਮਾਜ ਦੇ ਅੰਦਰ ਇੱਕ ਵੰਡ ਪਾਉਣੀ ਚਾਹੁੰਦੇ ਆ। ਉਹਨਾਂ ਨੇ ਗੱਲ ਕੀ ਕਹੀ ਆ ਜੀ, ਆ ਖੋਖੇ ਵਾਲੇ ਜਿਹੜੇ ਆ, ਇਹ ਸ਼ਰਾਬਾਂ ਪੀ ਕੇ ਤੇ ਬੋਤਲਾਂ ਇੱਥੇ ਸੁੱਟ ਦਿੰਦੇ ਆ, ਜਦੋਂ ਕਿ ਕਿਸੇ ਦੀ ਕਿਰਤੀ ਬੰਦੇ ਦੀ ਐਡੀ ਹੈਸੀਅਤ ਹੈ ਨਹੀਂ ਗੀ ਵੀ ਉਹ ਬੰਦਾ ਸ਼ਰਾਬ ਪੀ ਕੇ ਤੇ ਬੋਤਲਾਂ ਪਰੇ ਸੁੱਟ ਦੇਵੇ, ਨਾਲੇ ਬੋਤਲਾਂ ਵੀ ਕਬਾੜ 'ਚ ਵਿਕ ਜਾਂਦੀਆਂ। ਕੀ ਐਲੀਗੇਸ਼ਨ ਲਾਉਂਦੇ ਆ ਜੀ, ਖੋਖਿਆਂ ਦੇ ਓਹਲੇ ਖੜ੍ਹ ਕੇ ਜਿਹੜੇ ਮੁੰਡੇ ਆ, ਨਸ਼ੇੜੀ ਆ, ਉਹ ਸਾਡੀਆਂ ਧੀਆਂ ਭੈਣਾਂ ਨਾਲ ਸ਼ਰਾਰਤਾਂ ਕਰਦੇ ਆ। ਇਹ ਤਾਂ ਪ੍ਰਸ਼ਾਸਨ ਦਾ ਮਸਲਾ, ਪੁਲਿਸ ਆ ਕੇ ਇੱਥੇ 2 ਘੰਟੇ ਖੜ੍ਹ ਜਾਵੇ, ਸਵੇਰੇ ਸ਼ਾਮ ਆ ਕੇ ਜਦੋਂ ਕੁੜੀਆਂ ਨੇ ਸਕੂਲੇ ਆਉਣਾ, ਤੇ ਨਸ਼ੇ ਵਾਲਿਆਂ ਨੂੰ ਵੀ ਰੋਕਿਆ ਜਾ ਸਕਦਾ ਤੇ ਸ਼ਰਾਰਤਾਂ ਵਾਲਿਆਂ ਨੂੰ ਵੀ ਰੋਕਿਆ ਜਾ ਸਕਦਾ। ਪਰ ਸਾਡੇ ਕੋਲ ਕੋਈ ਐਸੀ ਕੋਈ ਸ਼ਿਕਾਇਤ ਨਹੀਂ ਆਈ ਵੀ ਕੋਈ ਲੜਕੀ ਪਰਿਵਾਰ ਕੋਈ ਆ ਕੇ ਇੰਨੀ ਗੱਲ ਕਹਿੰਦਾ। ਅਸੀਂ ਤਾਂ ਬੜਾ ਪਤਾ ਕੀਤਾ, ਪਰ ਪਤਾ ਨਹੀਂ ਸਿਆਸੀ ਰੋਟੀਆਂ ਸੇਕਣ ਦੇ ਮਾਰੇ ਕੁਝ ਲੋਕ ਇਹੋ ਜਿਹੀਆਂ ਅਫਵਾਹਾਂ ਉਡਾ ਕੇ ਲੋਕਾਂ ਦੇ ਵਿੱਚ ਵੰਡ ਪਾਉਣੀ ਚਾਹੁੰਦੇ ਆ। ਤੇ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿੱਥੇ ਇਹਨਾਂ ਦਾ ਰੁਜ਼ਗਾਰ ਆ, ਗਰੀਬਾਂ ਦਾ ਰੁਜ਼ਗਾਰ ਨਾ ਉਜਾੜੋ, ਤੇ ਦੂਜਾ ਇਹ ਆ ਵੀ ਝੂਠੀਆਂ ਗੱਲਾਂ ਫੈਲਾ ਕੇ ਲੋਕਾਂ ਦੇ ਵਿੱਚ ਨਫ਼ਰਤ ਨਾ ਪੈਦਾ ਕਰਨੀ ਚਾਹੋ। ਤੇ ਇਸ ਰੋਸ ਦੇ ਵਜੋਂ ਅੱਜ ਇਹ ਰੇਹੜੀ ਵਾਲਿਆਂ ਨੇ, ਖੋਖੇ ਵਾਲਿਆਂ ਨੇ ਤੇ ਆਟੋ ਯੂਨੀਅਨ ਵਾਲਿਆਂ ਨੇ ਆਪਣਾ ਇਹ ਰੋਸ ਧਰਨਾ ਜਿਹੜਾ ਵਾ ਪ੍ਰਸ਼ਾਸਨ ਦੇ ਖਿਲਾਫ ਰੱਖਿਆ ਵੀ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਇਹਨਾਂ ਗੱਲਾਂ ਤੋਂ ਰੋਕਿਆ ਜਾਵੇ, ਤਾਂ ਜੋ ਸਾਡੀ ਜਿਹੜੀ ਭਾਈਚਾਰਕ ਸਾਂਝ ਆ ਜਿਹੜੀ ਉਹ ਟੁੱਟ ਨਾ ਸਕੇ। ਸੋ ਇਹ ਅਸੀਂ ਅੱਜ ਸੰਕੇਤਕ ਧਰਨਾ ਦੇ ਰਹੇ ਆ ਤੇ ਇਹਨਾਂ ਦੇ ਮਗਰ ਦਿਹਾਤੀ ਮਜ਼ਦੂਰ ਸਭਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੇ ਹੋਰ ਸਾਰੇ ਜਿਹੜੇ ਇਨਸਾਫ ਪਸੰਦ ਲੋਕ ਵਾ ਇਹਨਾਂ ਦੇ ਮਗਰ ਖੜ੍ਹੇ ਆ ਤੇ ਇਹ ਜਿਹੜਾ ਰੁਜ਼ਗਾਰ ਗਰੀਬਾਂ ਦਾ ਇਹ ਉੱਜੜ ਨਹੀਂ ਦਿੱਤਾ ਜਾਊਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ ਤੁਹਾਡਾ, ਦੁਬਾਰਾ ਫਿਰ ਚੈਨਲ ਵਾਲਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਸਾਡੀ ਆ ਜਿਹੜੀ ਗੱਲ ਵਾ ਪ੍ਰਸ਼ਾਸਨ ਤੱਕ ਪਹੁੰਚਦੀ ਹੋਊਗੀ ਤੇ ਹੋ ਸਕਦਾ ਕਿ ਤੁਹਾਡੀ ਗੱਲ ਇਦਾਂ ਪਹੁੰਚਾਉਣ ਦੇ ਨਾਲ ਪ੍ਰਸ਼ਾਸਨ ਸਾਡੇ ਰੁਜ਼ਗਾਰ ਦਾ ਮਸਲਾ ਹੱਲ ਕਰ ਸਕੇ।
ਬਹੁਤ ਬਹੁਤ ਧੰਨਵਾਦ ਜੀ।